ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ। ਭਾਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਪੰਚਮ ਪਾਤਸ਼ਾਹ ਜੀ ਦੀ ਬਾਣੀ ਚੱਲ ਰਹੀ ਹੈ। ਪਾਤਸ਼ਾਹ ਜੀ ਦੇ ਸੋਲਾਂ ਸ਼ਬਦ ਸੰਪੂਰਨ ਹੋਏ ਹਨ। ਆਓ ਅਗਲਾ ਸ਼ਬਦ ਪੰਚਮ ਪਾਤਸ਼ਾਹ ਜੀ ਆਰੰਭ ਕਰਦੇ ਹਨ ਜੀ। ਗੁਜਰੀ ਮਹੱਲਾ ਪੰਜਵਾਂ। ਆਲ ਜਾਲ ਭਰਮ ਮੋਹ ਤਜਾਵੈ, ਪ੍ਰਭ ਸੇਤੀ ਰੰਗ ਲਾਈ। ਮਨ ਕੋ ਇਹੋ ਉਪਦੇਸ਼ ਦ੍ਰਿੜਾਵੈ, ਸਹਿਜ ਸਹਿਜ ਗੁਣ ਗਾਈ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਸਤਾਰਵੇਂ ਸ਼ਬਦ ਦੀ ਰਮਤਾ ਕਰਦੇ ਹਨ। ਆਲ ਜਾਲ ਭਰਮ ਮੋਹ ਤਜਾਵੈ, ਪ੍ਰਭ ਸੇਤੀ ਰੰਗ ਲਾਈ। ਮਨ ਕੋ ਇਹ ਉਪਦੇਸ਼। ਮਹਾਰਾਜ ਜੀ ਕਹਿੰਦੇ ਮਨ ਨੂੰ ਉਪਦੇਸ਼ ਬਖਸ਼ਦੇ ਹਨ ਮਹਾਰਾਜ। ਆਲ ਜਾਲ ਭਰਮ ਮੋਹ। ਮਹਾਰਾਜ ਜੀ ਕਹਿੰਦੇ ਜਦੋਂ ਪਰਮੇਸ਼ਰ ਦੇ ਨਾਲ ਕੋਈ ਜਗਿਆਸੂ, ਕੋਈ ਪ੍ਰਾਨੀ ਮੇਲ ਬੁਲਾਉਂਦਾ ਹੈ, ਉਹਦੇ ਭਰਮ ਦੇ ਬੰਧਨ ਟੁੱਟ ਜਾਂਦੇ ਹਨ। ਇਹ ਭਰਮ ਰੂਪੀ ਜਿਹੜਾ ਜਾਲ ਹੈ, ਆਲ ਜਾਲ ਭਰਮ ਮੋਹ ਤਜਾਵੈ, ਮਹਾਰਾਜ ਜੀ ਕਹਿੰਦੇ ਤਜ ਜਾਂਦਾ, ਖਤਮ ਹੋ ਜਾਂਦਾ ਹੈ। ਰੱਬ ਸੇਤੀ ਰੰਗ ਲਾਏ। ਮਹਾਰਾਜ ਜੀ ਕਹਿੰਦੇ ਪ੍ਰਭੂ ਦੇ ਰਾਹੀਂ ਇਹ ਰੰਗ ਲੱਗਦਾ ਹੈ। ਸਤਿਗੁਰੂ ਜੀ ਰਸਤਾ ਦਰਸਾਉਂਦੇ ਹਨ। ਕਹਿੰਦੇ ਸੱਚੋ ਪ੍ਰਭੂ ਦੇ ਰਾਹੀਂ ਇਹ ਰੰਗ ਲੱਗਦਾ ਹੈ, ਰੰਗ ਚੜ੍ਹਦਾ ਹੈ ਤੇ ਇਹ ਜੰਜਾਲ ਜਿਹੜੇ ਹਨ ਲਹਿ ਜਾਂਦੇ ਨੇ। ਆਲ ਜਾਲ ਭਰਮ ਮੋਹ ਦੇ ਜਾਲ ਜਿਹੜੇ ਹਨ ਤਜ ਜਾਂਦੇ ਹਨ, ਖਤਮ ਹੋ ਜਾਂਦੇ ਹਨ। ਪ੍ਰਭੂ ਦੀ ਭਗਤੀ ਦਾ ਰੰਗ ਚੜ੍ਹਦਾ ਜਦੋਂ ਮਨ ਇਹੋ ਮਨ ਕੋ ਇਹੋ ਉਪਦੇਸ਼ ਦ੍ਰਿੜਾਵੈ ਸਹਿਜ ਸਹਿਜ ਗੁਣ ਗਾਈ। ਮਹਾਰਾਜ ਜੀ ਕਹਿੰਦੇ ਫਿਰ ਮਨੁੱਖ ਫਿਰ ਜਗਿਆਸੂ ਪ੍ਰਾਨੀ ਜਿਹੜਾ ਉਹ ਪ੍ਰਭੂ ਦੇ ਉਪਦੇਸ਼ ਨੂੰ ਦ੍ਰਿੜ ਕਰਦਾ ਹੈ। ਮਨ ਕੋ ਇਹ ਉਪਦੇਸ਼ ਦ੍ਰਿੜਾਵੈ। ਮਹਾਰਾਜ ਜੀ ਫਿਰ ਗੁਰਮੁਖ ਨੂੰ, ਭਗਤ ਜਨ ਜਗਿਆਸੂ ਨੂੰ ਉਪਦੇਸ਼ ਦ੍ਰਿੜ ਕਰਾਉਂਦੇ ਹਨ। ਸਹਿਜ ਸਹਿਜ ਗੁਣ ਗਾਈ। ਮਹਾਰਾਜ ਜੀ ਕਹਿੰਦੇ ਫਿਰ ਸਹਿਜ ਸਹਿਜ ਸਹਿਜੇ ਸਹਿਜੇ ਹਰੀ ਦੇ ਗੁਣਾਂ ਨੂੰ ਉਹ ਜਗਿਆਸੂ ਮਨੁੱਖ ਗਾਣਾ ਕਰਦਾ ਹੈ। ਸਹਿਜ ਸਾਜਨ ਐਸੋ ਸੰਤ ਸਹਾਈ। ਰਹਾਉ ਦੀ ਪੰਕਤੀ ਵਿੱਚ ਪਾਤਸ਼ਾਹ ਜੀ ਕੇਂਦਰੀ ਭਾਵ ਦਰਸਾਉਂਦੇ ਹਨ। ਸਾਜਨ ਹੇ ਸਾਜਨ ਹੇ ਮਿੱਤਰ ਜਨੋ, ਮਹਾਰਾਜ ਜੀ ਕਹਿੰਦੇ ਐਸੋ ਸੰਤ ਸਹਾਈ। ਮਹਾਰਾਜ ਜੀ ਕਹਿੰਦੇ ਉਹ ਪਰਮੇਸ਼ਰ, ਉਹ ਸਤਿਗੁਰ, ਸੰਤ ਦਾ ਅਰਥ ਹੈ ਇੱਥੇ ਸਤਿਗੁਰ ਸੱਚੇ ਪਾਤਸ਼ਾਹ। ਕਹਿੰਦੇ ਉਵੇਂ ਦਾ ਕੋਈ ਸਹਾਇਤਾ ਨਹੀਂ ਹੈ ਸੰਸਾਰ ਵਿੱਚ, ਸੰਗੀ ਨਹੀਂ ਹੈ, ਕੋਈ ਦੋਸਤ ਨਹੀਂ ਹੈ। ਕਹਿੰਦੇ ਕੋਈ ਹੈ ਇਹ ਸਾਜਨ ਐਸੋ ਸੰਤ ਸਹਾਈ। ਮਹਾਰਾਜ ਜੀ ਕਹਿੰਦੇ ਸਾਡਾ ਇਹ ਮਿੱਤਰ ਉਹ ਸਤਿਗੁਰੂ ਹੀ ਸਹਾਇਤਾਕਾਰ ਹੈ। ਜਿਸ ਭੇਟੈ ਟੁੱਟੇ ਮਾਇਆ ਬੰਧ। ਮਹਾਰਾਜ ਜੀ ਕਹਿੰਦੇ ਜਿਹਨੂੰ ਜਪਣ ਦੇ ਨਾਲ ਭਾਈ ਮਾਇਆ ਦੇ ਬੰਧਨ ਟੁੱਟ ਜਾਂਦੇ ਹਨ। ਜਿਸ ਭੇਟੈ ਟੁੱਟੇ ਮਾਇਆ ਬੰਧ ਬਿਸਰ ਨਾ ਕਬੂ ਜਾਈ। ਮਹਾਰਾਜ ਜੀ ਕਹਿੰਦੇ ਜਿਹਨੂੰ ਭਾਈ ਧਿਆਉਣ ਦੇ ਨਾਲ, ਜਪਣ ਦੇ ਨਾਲ, ਸਿਫਤ ਜੀ ਦੀ ਗਾਣ ਦੇ ਨਾਲ ਮਾਇਆ ਦੇ ਜਿਹੜੇ ਬੰਧਨ ਹਨ ਨਾ, ਸੰਸਾਰ ਦੇ ਬੰਧਨ ਉਹ ਲਹਿ ਜਾਂਦੇ ਹਨ, ਟੁੱਟ ਜਾਂਦੇ ਹਨ। ਉਹ ਮੋਹ ਜਿਹੜਾ ਖਤਮ ਹੋ ਜਾਂਦਾ, ਨਾ ਕਬਹੂ ਜਾਈ ਬਿਸਰ ਨਾ ਕਬਹੂ ਜਾਈ। ਮਹਾਰਾਜ ਜੀ ਕਹਿੰਦੇ ਫਿਰ ਮਨੁੱਖ ਉਹਨੂੰ ਵਿਸਾਰਦਾ ਨਹੀਂ, ਉਹਦੇ ਤੋਂ ਦੂਰ ਨਹੀਂ ਹੁੰਦਾ। ਰਹਾਉ। ਵਿਸ਼ਰਾਮ ਦੇ ਕੇ ਮਹਾਰਾਜ ਜੀ ਅਗਲਾ ਪਦ ਸ਼ੁਰੂ ਕਰਦੇ ਨੇ। ਕਰਤ ਕਰਤ ਅਨਕ ਬਹੁ ਭਾਂਤੀ ਕਿੰਨੀ ਇਹ ਠਹਿਰਾਈ। ਮਹਾਰਾਜ ਜੀ ਕਹਿੰਦੇ ਕਰਤ ਕਰਤ ਅਨਕ ਬਹੁ ਭਾਂਤੀ। ਮਹਾਰਾਜ ਜੀ ਕਹਿੰਦੇ ਕਈ ਭਾਂਤ ਤੇ ਮਹਾਰਾਜ ਜੀ ਕਹਿੰਦੇ ਮਨੁੱਖ ਜ਼ਿੰਦਗੀ ਵਿੱਚ ਸਵਾਂਗ ਕਰਦਾ, ਕਈ ਭਾਂਤ ਦੇ ਅਨਕ ਬਹੁ ਭਾਂਤੀ ਕਿੰਨੀ ਇਹ ਠਹਿਰਾਈ। ਮਹਾਰਾਜ ਜੀ ਕਹਿੰਦੇ ਉਹ ਮਾਲਕ ਜਦੋਂ ਕਿਰਪਾ ਕਰਦਾ ਹੈ, ਫਿਰ ਮਹਾਰਾਜ ਜੀ ਕਹਿੰਦੇ ਇਹਨਾਂ ਤੋਂ ਛੁਟਕਾਰਾ ਮਿਲ ਜਾਂਦਾ। ਮਿਲ ਸਾਧੂ ਹਰ ਜਸ ਗਾਵੈ। ਮਹਾਰਾਜ ਜੀ ਕਹਿੰਦੇ ਜਦੋਂ ਸੱਚੇ ਗੁਰੂ ਦੀ ਸੰਗਤ ਮਿਲਦੀ ਹੈ, ਫਿਰ ਮਨੁੱਖ ਹਰੀ ਦਾ ਜਸ ਗਾਉਂਦਾ। ਨਾਨਕ ਭੌਜਲ ਪਾਰ ਪਰਾਈ। ਮਹਾਰਾਜ ਜੀ ਕਹਿੰਦੇ ਇਸ ਭੌਜਲ ਤੋਂ ਫਿਰ ਪਾਰ ਲੰਘਦਾ। ਹੇ ਨਾਨਕ, ਜਦੋਂ ਸੱਚੇ ਗੁਰੂ ਦੀ ਸੰਗਤ ਵਿੱਚ ਆਉਂਦਾ, ਮਹਾਰਾਜ ਜੀ ਕਹਿੰਦੇ ਜੇ ਮਿਲ ਸੰਗ ਸਾਧੂ ਹਰ ਜਸ ਗਾਵੈ। ਸੱਚੇ ਗੁਰੂ ਨਾਲ ਮਿਲ ਕੇ ਜਦੋਂ ਕੋਈ ਜਗਿਆਸੂ ਪ੍ਰਾਣੀ ਉਹਦੇ ਜਸ ਨੂੰ ਗਾਉਣਾ ਕਰਦਾ ਹੈ, ਮਹਾਰਾਜ ਜੀ ਕਹਿੰਦੇ ਨਾਨਕ ਭੌਜਲ, ਇਸ ਭੌਜਲ ਤੋਂ, ਇਸ ਸੰਸਾਰ ਤੋਂ, ਇਸ ਸ੍ਰਿਸ਼ਟੀ ਤੋਂ ਫਿਰ ਪਾਰ ਪਰਾਈ, ਕਹਿੰਦੇ ਪਾਰ ਉਤਰ ਜਾਂਦਾ ਹੈ। ਗੁਜਰੀ ਮਹੱਲਾ ਪੰਜਵਾਂ। ਅਗਲਾ ਸ਼ਬਦ ਮਹਾਰਾਜ ਜੀ ਆਰੰਭ ਕਰਦੇ ਹਨ। ਖਿਨ ਮੈਂ ਥਾਪ ਉਹ ਥਾਪਨ ਹਾਰਾ, ਕੀਮਤ ਜਾਏ ਨਾ ਕਰੀ। ਮਹਾਰਾਜ ਜੀ ਕਹਿੰਦੇ ਉਹ ਛਿਨ ਦੇ ਵਿੱਚ ਵਸਤੂਆਂ ਨੂੰ, ਚੀਜ਼ਾਂ ਨੂੰ ਪੈਦਾ ਕਰ ਦਿੰਦਾ ਸ੍ਰਿਸ਼ਟੀ ਦੇ ਵਿੱਚ। ਕਹਿੰਦੇ ਇੱਕ ਛਿਨ ਦੇ ਵਿੱਚ ਉਹ ਖਿਨ ਮੈਂ ਥਾਪ, ਥਾਪ ਦਾ ਉਹ ਪੈਦਾ ਕਰਦਾ, ਉਹ ਥਾਪਨ ਹਾਰਾ। ਮਹਾਰਾਜ ਜੀ ਕਹਿੰਦੇ ਇੱਕ ਖਿਨ ਦੇ ਵਿੱਚ ਖਤਮ ਕਰ ਦਿੰਦਾ, ਇੱਕ ਅੱਖ ਦੀ ਫਣਕਾਰ ਦੇ ਨਾਲ ਖਤਮ ਹੀ ਕਰ ਦਿੰਦਾ, ਪੈਦਾ ਵੀ ਕਰਦਾ ਉਹ ਛਿਨ ਦੇ ਵਿੱਚ। ਤੇ ਮਹਾਰਾਜ ਜੀ ਕਹਿੰਦੇ ਥਾਪੋ ਥਾਪਨ ਹਾਰਾ ਉਹ ਮਾਲਕ, ਕਹਿੰਦੇ ਉਹ ਥਾਪਦਾ ਵੀ ਤੇ ਖਤਮ ਵੀ ਕਰਦਾ। ਇੱਕ ਛਿਨ ਵਿੱਚ ਉਹ ਪੈਦਾ ਕਰ ਸਕਦਾ, ਇੱਕ ਛਿਨ ਮਾਤਰ ਵਿੱਚ ਉਹ ਖਤਮ ਕਰ ਸਕਦਾ। ਇਸ ਵਾਸਤੇ ਉਹ ਕੀਮਤ ਜਾਏ ਨਾ ਕਹੀ, ਕਹਿੰਦੇ ਉਹਦੀ ਕੀਮਤ ਨਹੀਂ ਕਹੀ ਜਾ ਸਕਦੀ, ਮਹਿਮਾ ਨਹੀਂ। ਮਹਾਰਾਜ ਜੀ ਕਹਿੰਦੇ ਗੁਣਾਂ ਦੀ ਵਡਿਆਈ ਅਸੀਂ ਗਾ ਸਕਦੇ ਹਾਂ, ਉਹਦੀ ਪਾਰ ਉਤਾਰਾ ਅੰਤ ਨਹੀਂ ਪਾ ਸਕਦੇ। ਰਾਜਾ ਰੰਕ ਕਰੇ ਖਿਨ ਭੀਤਰ, ਇੱਕ ਰਾਜੇ ਨੂੰ ਵੀ ਰੰਕ ਬਣਾ ਸਕਦਾ। ਮਹਾਰਾਜ ਜੀ ਕਹਿੰਦੇ ਰਾਜੇ ਨੂੰ ਵੀ ਰੰਕ ਤੋਂ ਭਾਵ ਹੁੰਦਾ ਹੈ ਗਰੀਬ ਕਰ ਸਕਦਾ। ਰਾਜਾ ਰੰਕ ਕਰੇ ਖਿਨ ਭੀਤਰ, ਨੀਚੋਂ ਜੋਤ ਧਰੀ। ਮਹਾਰਾਜ ਜੀ ਕਹਿੰਦੇ ਉਹਦੀ ਕਿਰਪਾ ਕੈਸੀ ਹੈ, ਉਹ ਰਾਜੇ ਨੂੰ ਵੀ ਘਾਇ ਚਰੀਆ ਬਣਾ ਦਿੰਦਾ ਨਾ। ਆਸਾ ਦੀ ਵਾਰ ਵਿੱਚ ਮਹਾਰਾਜ ਜੀ ਬਚਨ ਕਰਦੇ ਹਨ, ਇੱਕ ਰਾਜੇ ਨੂੰ ਵੀ ਮਹਾਰਾਜ ਜੀ ਕਹਿੰਦੇ ਉਹ ਦਿਹਾੜੀ ਕਰਾ ਸਕਦਾ, ਗਰੀਬ ਬਣਾ ਸਕਦਾ, ਭਿਖਾਰੀ ਬਣਾ ਸਕਦਾ, ਤੇ ਭਿਖਾਰੀ ਨੂੰ ਵੀ ਰਾਜ ਕਰਾ ਸਕਦਾ, ਉਹਦੇ ਵਿੱਚ ਤਾਕਤ ਹੈ। ਮਹਾਰਾਜ ਜੀ ਕਹਿੰਦੇ ਪੰਜਵੇਂ ਪਾਤਸ਼ਾਹ ਕਹਿੰਦੇ ਰਾਜਾ ਤੋਂ ਰੰਕ ਕਰ ਸਕਦਾ, ਰੰਕ ਕਰੇ ਖਿਨ ਭੀਤਰ, ਇੱਕ ਖਿਨ ਭੀਤਰ ਦੇ ਵਿੱਚ ਉਹ ਮਾਲਕ ਹਰੀ ਜਿਹੜਾ ਪ੍ਰਭੂ ਰਾਜੇ ਨੂੰ ਭਿਖਾਰੀ ਬਣਾ ਸਕਦਾ। ਤੇ ਅਨੇਕਾਂ ਹੀ ਆਪਾਂ ਨੂੰ ਉਦਾਹਰਨਾਂ ਮਿਲ ਜਾਣਗੀਆਂ ਜਿਹਦੇ ਵਿੱਚ ਵੱਡੇ ਵੱਡੇ ਰਾਜੇ ਵੀ ਉਹਨੇ ਭੀਖ ਮੰਗਦੇ ਕਰਤੇ, ਭੀਖ ਮੰਗਣ ਜੋਗੇ ਕਰਤੇ, ਤੇ ਇੱਕ ਗਰੀਬ ਨੂੰ ਵੀ ਉਹਨੇ ਸ਼ਾਹੂਕਾਰ ਰਾਜਾ ਬਣਾਤਾ। ਮਹਾਰਾਜ ਜੀ ਨਾਲ ਮੇਲ ਹੋਇਆ ਸੀ ਨਾ ਇੱਕ ਬੱਚੇ ਦਾ ਜਿਹੜਾ ਬਹੁਤ ਹੀ ਗਰੀਬ ਸੀ, ਹੋਲਾਂ ਛਕਾਈਆਂ ਮਹਾਰਾਜ ਨੂੰ, ਮਰਦਾਨਾ ਜੀ ਨੂੰ। ਇਹ ਜਨਮ ਸਾਖੀ ਦੇ ਵਿੱਚ ਮਿਲਦਾ, ਗੁਰੂ ਨਾਨਕ ਪਾਤਸ਼ਾਹ ਜੀ ਵਿੱਚ ਸਾਖੀ ਮਿਲਦੀ ਹੈ, ਬਾਲੇ ਦੀ ਜਨਮ ਸਾਖੀ ਹੈ ਜਿਹੜੀ ਉਚਾਰਨ ਕੀਤੀ, ਉਹਦੇ ਵਿੱਚ ਦ੍ਰਿਸ਼ਟਾਂਤ ਹੁੰਦਾ ਉਹ ਬੱਚੇ ਦਾ ਜਿਹਨੇ ਹੋਲਾਂ ਛਕਾਈਆਂ ਮਹਾਰਾਜ ਨੂੰ। ਮਰਦਾਨੇ ਨੂੰ ਭੁੱਖ ਲੱਗੀ ਹੋਈ ਸੀ, ਭੁੱਖ ਲੱਗੀ, ਦੁਪਹਿਰ ਦਾ ਗਰਮੀ ਦਾ ਸਮਾਂ ਸੀ ਤੇ ਪਿੰਡ ਵੀ ਸੀ ਕੋਈ ਨੂਰ ਦੋ ਨੇੜੇ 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 ਕੋਈ ਪਿੰਡ ਨਹੀਂ ਹੈ। ਮਹਾਰਾਜ ਜੀ ਖੇਤਾਂ ਵਿੱਚ ਤੁਰੇ ਜਾ ਰਹੇ ਹਨ, ਨਾਲ ਮਰਦਾਨਾ ਹੈ।
ਸਤਿਗੁਰੂ ਜੀ ਨੂੰ ਮਰਦਾਨਾ ਜੀ ਕਹਿੰਦੇ, ਭਾਈ ਸਤਿਗੁਰੂ ਜੀ ਭੁੱਖ ਬਹੁਤ ਲੱਗੀ ਹੈ ਮੈਨੂੰ, ਮੈਂ ਅੱਗੇ ਨਹੀਂ ਤੁਰ ਸਕਦਾ। ਜਦੋਂ ਵੀ ਭੁੱਖ ਲੱਗਦੀ ਸੀ ਕੋਈ ਨਾ ਕੋਈ ਬਹਾਨਾ ਬਣਦਾ ਤੇ ਮਹਾਰਾਜ ਜੀ ਨੇ ਕਿਸੇ ਦਾ ਭਲਾ ਕਰਨਾ ਹੁੰਦਾ ਤੇ ਅਚਾਨਕ ਹੀ ਮਹਾਰਾਜ ਜੀ ਦੇਖੋ ਉੱਥੇ ਪਹੁੰਚ ਜਾਂਦੇ। ਤੇ ਅੱਜ ਮਰਦਾਨਾ ਜੀ ਕਹਿੰਦਾ, ਮਹਾਰਾਜ ਰੁਕ ਜੋ, ਮੈਨੂੰ ਤਾਂ ਤੁਰਿਆ ਨਹੀਂ ਜਾ ਰਿਹਾ, ਮੈਨੂੰ ਤਾਂ ਬਹੁਤ ਭੁੱਖ ਲੱਗੀ ਹੈ, ਆਲੇ ਦੁਆਲੇ ਕੋਈ ਪਿੰਡ ਕੋਈ ਘਰ ਨਹੀਂ ਨਜ਼ਰ ਆ ਰਿਹਾ ਜਿੱਥੋਂ ਮੈਂ ਪ੍ਰਸ਼ਾਦਾ ਛਕ ਲਾਂ। ਤੇ ਸਤਿਗੁਰੂ ਨਾਨਕ ਮਹਾਰਾਜ ਜੀ ਹੱਸ ਪਏ, ਕਹਿੰਦੇ ਉਹ ਸਾਹਮਣੇ ਖੇਤ ਹੈ ਛੋਲਿਆਂ ਦਾ, ਲੋਕ ਛੋਲੇ ਬੀਜਿਆ ਕਰਦੇ ਸੀ। ਮਹਾਰਾਜ ਜੀ ਕਹਿੰਦੇ ਜਾ ਮਰਦਾਨਿਆ, ਉਹ ਬੱਚਾ ਸਾਹਮਣੇ ਰਾਖੀ ਕਰ ਰਿਹਾ ਹੈ, ਚੋਰੀ ਨਹੀਂ ਕੁਝ ਤੋੜਨਾ। ਕਹਿੰਦੇ ਜਾ ਕੇ ਪੁੱਛ ਕੇ ਉਹਨੂੰ ਜੇ ਕਹਿੰਦਾ ਛਕ ਲੈਂਦੇ ਆਪਾਂ। ਤੇ ਮਰਦਾਨਾ ਜੀ ਤੇ ਗੁਰੂ ਨਾਨਕ ਮਹਾਰਾਜ ਜੀ ਉਸ ਖੇਤ ਵਿੱਚ ਜਾਂਦੇ ਹਨ। ਬੱਚਾ ਸੀ ਗਰੀਬ ਵਿਚਾਰਾ, ਜਿਹੜਾ ਕਿ ਇੱਕ ਜ਼ਿਮੀਂਦਾਰ ਦਾ ਨੌਕਰ ਸੀ, ਗੋਲਾ ਸੀ, ਗੁਲਾਮ ਸੀ। ਪੁਰਾਤਨ ਸਮਿਆਂ 'ਚ ਜਿਵੇਂ ਹੁਣ ਆਪਾਂ ਨੌਕਰ ਰੱਖਦੇ ਹਾਂ, ਉਦੋਂ ਗੁਲਾਮ ਰੱਖਦੇ ਸੀ ਲੋਕ। ਤੇ ਇਸੇ ਤਰ੍ਹਾਂ ਬੱਚਾ ਸਾਰਾ ਦਿਨ ਉਹਦੇ ਖੇਤ ਦੀ ਰਾਖੀ ਕਰਦਾ ਸੀ, ਸ਼ਾਮ ਨੂੰ ਕੁਝ ਟਕੇ ਕੁਝ ਮਾਇਆ ਦੇ ਦਿੰਦਾ ਸੀ ਜ਼ਿਮੀਂਦਾਰ। ਤੇ ਮਾਂ ਦੀ ਜਾ ਕੇ, ਬਿਮਾਰ ਸੀ ਮਾਤਾ ਬਹੁਤ, ਤੇ ਮਾਂ ਦੇ ਵਾਸਤੇ ਦਵਾਈ ਲੈ ਜਾਣੀ, ਜੜੀ ਬੂਟੀ ਕੋਈ ਦਵਾਈ, ਉਦੋਂ ਵੈਦ ਹੋਇਆ ਕਰਦੇ ਸੀ। ਤੇ ਜਿਹੜੇ ਪੈਸੇ ਬਚਣੇ ਉਹਦਾ ਰਸਤ ਪਾਣੀ ਲੈ ਜਾਣਾ ਭੋਜਨ ਪਕਾਉਣ ਵਾਸਤੇ। ਕਈ ਵਾਰੀ ਭੁੱਖਿਆਂ ਹੀ ਸੌਣਾ ਪੈਂਦਾ ਸੀ, ਇੰਨੀ ਗਰੀਬੀ ਸੀ। ਤੇ ਅੱਜ ਉਹ ਬੱਚਾ ਮਹਾਰਾਜ ਦੇ ਸਾਹਮਣੇ ਆ ਗਿਆ। ਦੇਖੋ ਜਿਹਦਾ ਪਾਰੋ ਤਾਰੋ ਹੋਣਾ, ਮਹਾਰਾਜ ਦੀ ਮਿਹਰ ਦੀ ਨਿਗਾਹ ਜਿਹਦੇ ਤੇ ਪੈ ਜਾਂਦੀ, ਉਹ ਵੀ ਭਿਖਾਰੀ ਤੋਂ ਰਾਜਾ ਬਣ ਜਾਂਦਾ ਹੈ। ਤੇ ਮਹਾਰਾਜ ਜੀ ਕਹਿੰਦੇ, ਬੇਟਾ ਮਰਦਾਨਾ ਜੀ ਕਹਿੰਦੇ ਭੁੱਖ ਬਹੁਤ ਲੱਗੀ ਹੈ, ਕੋਈ ਵਸਤੂ ਹੋਵੇ ਖੇਤ ਦੇ। ਤੇ ਉਹ ਬੱਚਾ ਹੱਥ ਜੋੜ ਕੇ ਖੜ ਜਾਂਦਾ ਨਿਮਰਤਾ ਨਾਲ, ਕਹਿੰਦੇ ਮਹਾਰਾਜ ਮਹਾਂਪੁਰਸ਼ੋ ਮੇਰੇ ਕੋਲ ਹੋਰ ਕੁਝ ਨਹੀਂ, ਮੈਂ ਬਹੁਤ ਗਰੀਬ ਹਾਂ, ਇਹ ਖੇਤ ਦੀ ਰਾਖੀ ਕਰਦਾ, ਮੈਨੂੰ ਜੋ ਮਾਇਆ ਦਿੰਦਾ ਹੈ ਜ਼ਿਮੀਂਦਾਰ ਉਹਦੇ ਨਾਲ ਮੈਂ ਨਿਰਵਾਹ ਕਰਦਾ। ਇਹ ਆ ਛੋਲਿਆਂ ਛੋਲਿਆਂ ਦਾ ਖੇਤ ਹੈ, ਜੇ ਤੁਹਾਡਾ ਹੁਕਮ ਹੈ ਹੁਕਮ ਹੋਵੇ ਤਾਂ ਮੈਂ ਛੋਲਿਆਂ ਦੇ ਪੇਡੇ ਪੱਟ ਕੇ ਹੋਲਾਂ ਬਣਾ ਕੇ ਭੁੰਨ ਕੇ ਤੁਹਾਨੂੰ ਖਵਾ ਸਕਦਾ, ਮੇਰੇ ਕੋਲ ਹੀ ਔਰ ਕੁਝ ਨਹੀਂ ਹੈ। ਤੇ ਮਹਾਰਾਜ ਜੀ ਬੈਠ ਕੇ ਉੱਥੇ ਠੰਡੀ ਛਾਂ ਸੀ, ਮਰਦਾਨਾ ਜੀ ਬੈਠੇ, ਉਹ ਬੱਚੇ ਨੇ ਦੇਖੋ ਸੇਵਾ ਬਹੁਤ ਕੀਤੀ, ਉਸੇ ਛੋਲਿਆਂ ਦੇ ਬੂਟਿਆਂ ਨੂੰ ਤੋੜ ਕੇ ਉਹਨੇ ਭੁੰਨ ਕੇ ਹੌਲਾਂ ਬਣਾ ਕੇ ਛਕਾਈਆਂ। ਮਰਦਾਨਾ ਜੀ ਦੀ ਭੁੱਖ ਉਤਰੀ, ਮਹਾਰਾਜ ਜੀ ਵੀ ਖੁਸ਼ ਹੋਏ। ਤੇ ਖੇਤ ਵਿੱਚ ਬੈਠੇ ਬੈਠੇ ਮਹਾਰਾਜ ਜੀ ਉਹ ਬੱਚੇ ਨਾਲ ਪਿਆਰ ਕਰਦੇ ਹਨ, ਪੁੱਛਦੇ ਹਨ, ਬੇਟਾ ਉਹ ਸਾਰੀ ਵਾਰਤਾ ਸੁਣਾਉਂਦਾ, ਕਹਿੰਦੇ ਮੇਰੀ ਮਾਂ, ਅਸੀਂ ਬਹੁਤ ਗਰੀਬ ਹਾਂ, ਦੋਵੇਂ ਮਾਂ ਪੁੱਤਰ ਰਹਿੰਦੇ ਹਾਂ, ਤੇ ਜੋ ਪੈਸੇ ਦਿੰਦਾ ਜ਼ਿਮੀਂਦਾਰ ਟੱਕਾ, ਉਹਦੀ ਜਾ ਕੇ ਮੈਂ ਦਵਾਈ ਲੈ ਜਾਂਦਾ, ਮਾਤਾ ਮੇਰੀ ਬਹੁਤ ਜ਼ਿਆਦਾ ਬਿਮਾਰ ਹੈ, ਤੇ ਜਿਹੜੇ ਪੈਸੇ ਬਚਦੇ ਹਨ ਉਹਦਾ ਭੋਜਨ ਅਸੀਂ ਰਸਤ ਪਾਣੀ ਲੈ ਕੇ ਭੋਜਨ ਛਕਦੇ ਹਾਂ, ਜੇ ਨਹੀਂ ਬਚਦੇ ਭੁੱਖੇ ਹੀ ਸੌ ਜਾਂਦੇ ਹਾਂ। ਸਤਿਗੁਰੂ ਜੀ ਨੇ ਬਹੁਤ ਕਿਰਪਾ ਕੀਤੀ, ਪ੍ਰਸੰਨ ਹੋਏ, ਕਹਿੰਦੇ ਤੇਰਾ ਜਿਹੜਾ ਦਿਲ ਹੈ, ਮਨ ਹੈ ਜਿਹੜਾ, ਉਹ ਤੇ ਅਮੀਰਾਂ ਵਾਲਾ ਹੈ। ਤੇ ਮਹਾਰਾਜ ਨੇ ਸੁਲਤਾਨ ਕਹਿ ਕੇ ਕਹਿੰਦੇ ਤੇਰਾ ਸੁਲਤਾਨਾਂ ਵਾਲੀ ਤੇਰੀ ਬਿਰਤੀ ਹੈ, ਰਾਜਿਆਂ ਵਾਲੀ। ਤੇ ਦੇਖੋ ਮੁਖ ਚੋਂ ਬਚਨ ਐਸੇ ਨਿਕਲੇ ਮਹਾਰਾਜ ਦੇ, ਉਹ ਸੁਲਤਾਨ ਹੀ ਬਣ ਗਿਆ ਰਾਜਾ। ਤੇ ਸਤਿਗੁਰੂ ਜੀ ਕਹਿ ਕੇ ਅੱਗੇ ਤੁਰ ਪਏ, ਸਤਿਗੁਰੂ ਜੀ ਚਲੇ ਗਏ। ਉਹ ਬੱਚਾ ਜਿਹੜਾ ਸੀ ਖੇਤ 'ਚ ਹੀ ਸੌਂ ਗਿਆ, ਨੀਂਦ ਆ ਗਈ, ਦੁਪਹਿਰ ਤੋਂ ਸ਼ਾਮ ਪੈ ਗਈ, ਰਾਤ ਪੈ ਗਈ, ਸੁੱਤਿਆਂ ਹੀ ਰਾਤ ਲੰਘ ਗਈ। ਤੇ ਅੰਮ੍ਰਿਤ ਵੇਲਾ ਹੋ ਗਿਆ। ਅੰਮ੍ਰਿਤ ਵੇਲੇ ਅਚਾਨਕ ਜਦੋਂ ਜਾਗ ਉਘੜਦੀ ਹੈ ਤੇ ਬੜਾ ਪਛਤਾਉਂਦਾ ਕਿ ਮੇਰੀ ਮਾਂ ਤਾਂ ਬਹੁਤ ਬਿਮਾਰ ਸੀ, ਮੈਨੂੰ ਨੀਂਦ ਕਿਵੇਂ ਆ ਗਈ, ਮੈਂ ਘਰ ਜਾਣਾ ਸੀ, ਮਾਂ ਦੀ ਦੇਖ ਰੇਖ ਕਰਨੀ ਸੀ, ਦਵਾਈ ਲੈ ਕੇ ਜਾਣੀ ਸੀ। ਭੱਜਾ ਹੀ ਜਾਂਦਾ ਹੁਣ ਫਿਕਰ ਦੇ ਵਿੱਚ ਭੱਜਾ ਜਾਂਦਾ, ਜਦੋਂ ਪਿੰਡ ਤੋਂ ਸ਼ਹਿਰ ਦੇ ਲਾਗੇ ਪਹੁੰਚਦਾ ਹੈ ਨਾ, ਇਹ ਸੰਗਤ ਜੀ, ਉਹ ਸ਼ਹਿਰ ਦਾ ਰਾਜਾ ਦਿਨ ਵੇਲੇ ਮ੍ਰਿਤੂ ਹੋ ਜਾਂਦਾ ਹੈ। ਉਹ ਸੂਬੇ ਦਾ ਰਾਜਾ ਸੀ ਨਾ ਉਹ ਸ਼ਹਿਰ ਦਾ, ਉਹ ਰਾਜਾ ਮਰ ਜਾਂਦਾ, ਉਹਦੇ ਧੀ ਪੁੱਤਰ ਨਹੀਂ ਹੁੰਦਾ ਕੋਈ ਵੀ। ਤੇ ਮੰਤਰੀਆਂ ਨੂੰ ਬਹੁਤ ਫਿਕਰ ਪੈ ਜਾਂਦਾ ਕਿ ਰਾਜੇ ਦੀ ਗੱਦੀ ਤੇ ਕੌਣ ਬੈਠੇਗਾ, ਕਿ ਰਾਜਾ ਮ੍ਰਿਤੂ ਹੋ ਗਿਆ। ਸਾਰੇ ਰਾਜ ਦਰਬਾਰ ਵਿੱਚ, ਇਲਾਕੇ ਦੇ ਵਿੱਚ ਰੌਲਾ ਪੈ ਗਿਆ। ਤੇ ਮੰਤਰੀਆਂ ਨੇ, ਸਿਆਣੇ ਮੰਤਰੀ ਜਿਹੜੇ ਸੀ ਰੱਖੇ ਹੋਏ, ਉਹਨਾਂ ਨੇ ਸਲਾਹ ਕੀਤੀ ਵੀ ਐਵੇਂ ਤੇ ਦੁਰਵਰਤੋਂ ਹੋਏਗੀ, ਸਾਰੇ ਕਹਿਣਗੇ ਅਸੀਂ ਰਾਜੇ ਬਣ ਜਾਈਏ। ਤੇ ਵਿਉਂਤਬੰਦੀ ਬਣਾਈ ਗਈ, ਸਕੀਮ ਬਣਾਈ ਸਿਆਣਿਆਂ ਪੁਰਸ਼ਾਂ ਨੂੰ ਪੁੱਛ ਕੇ ਕਿ ਐਸਾ ਮਨੁੱਖ ਹੋਏ ਜਿਹੜਾ ਰਾਜ ਭਾਗ ਸਾਂਭ ਲੇ, ਪਰਜਾ ਸਾਂਭ ਲੇ। ਤੇ ਜਿਗਰ ਇਹ ਵਿਚਾਰ ਕੀਤੀ ਕਿ ਜਿਹੜਾ ਅੰਮ੍ਰਿਤ ਵੇਲੇ ਪਹਿਲੇ ਵਾਰੀ ਮੁੱਖ ਲੱਗੇ, ਸ਼ਹਿਰ ਦੇ ਸਾਰੇ ਦਰਵਾਜ਼ੇ ਜਿਹੜੇ ਸੀ ਨਾ, ਡਿਉਢੀਆਂ ਬੰਦ ਕਰ ਦੋ। ਪਹਿਲਾਂ ਡਿਉਢੀਆਂ ਹੁੰਦੀਆਂ ਸੀ ਸ਼ਹਿਰਾਂ ਦੇ ਬਾਹਰ, ਹੁਣ ਵੀ ਪੁਰਾਣੀਆਂ ਹਨ ਆਪਣੇ ਪਟਿਆਲੇ ਵਿੱਚ ਵੀ, ਜਿਹਦੇ ਗੇਟ ਹੁੰਦੇ ਸੀ ਕਿਲੇ, ਕਿਲੇ ਦੀ ਤਰ੍ਹਾਂ ਵੱਡੇ ਗੇਟ। ਜਦੋਂ ਕੋਈ ਐਸਾ ਕੰਮ ਹੁੰਦਾ ਸੀ ਨਾ, ਚੋਰੀ ਹੁੰਦੀ ਸੀ, ਉਹ ਸਾਰੇ ਦਰਵਾਜ਼ੇ ਬੰਦ ਕਰ ਦਿੱਤੇ ਜਾਂਦੇ ਸੀ ਸ਼ਹਿਰ ਦੇ, ਪਹਿਰਾ ਜਿਹੜਾ ਸਖਤ ਕਰ ਦਿੱਤਾ ਜਾਂਦਾ ਸੀ ਤੇ ਉਹਨੂੰ ਚੋਰ ਨੂੰ ਫੜਿਆ ਜਾਂਦਾ ਸੀ। ਇਸੇ ਤਰ੍ਹਾਂ ਹੀ ਸੰਤਰੀਆਂ ਮੰਤਰੀਆਂ ਨੇ ਕਿਹਾ ਵੀ ਸਾਰੇ ਦਰਵਾਜ਼ੇ ਬੰਦ ਕਰ ਦਿਓ ਤੇ ਪਹਿਰਾ ਤਕੜਾ ਕਰ ਦਿਓ, ਜਿਹੜਾ ਵੀ ਪਹਿਲਾ ਅੰਮ੍ਰਿਤ ਵੇਲੇ ਪਹਿਲੀ ਵਾਰੀ ਮੁੱਖ ਲੱਗੇਗਾ, ਸੁੱਚੇ ਮੂੰਹ ਜਿਹੜਾ ਮੁੱਖ ਲੱਗੇਗਾ, ਆਣ ਕੇ ਦਰਸ਼ਨ ਦੇਗਾ, ਉਹਨੂੰ ਹੀ ਰਾਜਾ ਬਣਾ ਦਿਓ। ਕਿਉਂਕਿ ਸਾਰੇ ਪੰਡਤਾਂ ਤੋਂ ਬ੍ਰਾਹਮਣਾਂ ਤੋਂ ਪੁੱਛਿਆ ਗਿਆ, ਸਾਰਿਆਂ ਦੀ ਵਿਧ ਇਹ ਸੀ ਕਿ ਐਸੇ ਨੂੰ ਜਿਵੇਂ ਕੋਈ ਮੁੱਖ ਪਹਿਲੀ ਵਾਰੀ ਆਣ ਕੇ ਜਿਹਦੇ ਦਰਸ਼ਨ ਹੋਣ ਮਿਲੇ, ਜਿਹੜਾ ਖੜਕਾਏ ਕੁੰਡਾ ਆਣ ਕੇ ਡਿਉਢੀ ਦਾ, ਉਹਨੂੰ ਫੜ ਲਓ, ਉਹਨੂੰ ਮੰਤਰੀ ਕਹਿੰਦੇ ਕਿ ਇਹਨੂੰ ਉਹਨੂੰ ਰਾਜਾ ਬਣਾ ਦਿਓ। ਇਹ ਬੱਚਾ ਵਿਚਾਰਾ ਭੁੱਖਾ ਸੀ ਰਾਤ ਦਾ, ਮਹਾਰਾਜ ਦੇ ਬਚਨ ਹੋ ਗਏ ਗੁਰੂ ਨਾਨਕ ਪਾਤਸ਼ਾਹ ਦੇ। ਸੁਲਤਾਨ ਕਿਹਾ ਜਦੋਂ ਇਹਨੂੰ, ਤੇ ਜਦੋਂ ਬਾਹਰ ਪਹੁੰਚਦਾ ਭੱਜਿਆ ਹੀ ਜਾਂਦਾ, ਜਾ ਕੇ ਦੇਖਦਾ ਕਿ ਅੱਗੇ ਡਿਉਢੀ ਦੇ ਦਰਵਾਜ਼ੇ, ਜਿੰਨਾ ਸ਼ਹਿਰ ਦੇ ਦਰਵਾਜ਼ੇ ਬੰਦ ਹਨ, ਉਹ ਦਰਵਾਜ਼ੇ ਨੂੰ ਹੱਥ ਪਾ ਕੇ ਖੜਕਾ ਦਿੰਦਾ। ਭਾਰੀ ਦਰਵਾਜ਼ੇ ਹੁੰਦੇ ਸੀ, ਖੜਕਾਉਂਦਾ, ਭਈ ਦਰਵਾਜ਼ਾ ਖੋਲੋ, ਮੇਰੀ ਮਾਂ ਬਿਮਾਰ ਹੈ, ਮੈਂ ਲੰਘਣਾ। ਤੇ ਜਦੋਂ ਦਰਵਾਜ਼ਾ ਖੜਕਾਉਂਦਾ ਉਦੋਂ ਹੀ ਰਾਜੇ ਉਹ ਮੰਤਰੀ ਜਿਹੜੇ ਪਹਿਰੇਦਾਰ ਹੁੰਦੇ ਹਨ ਉਹਨੂੰ ਫੜ ਲੈਂਦੇ ਹਨ ਬੱਚੇ ਨੂੰ, ਤੇ ਉੱਥੇ ਰੌਲਾ ਪੈ ਜਾਂਦਾ ਕਿ ਰਾਜਾ ਹੈ, ਇਹਨੂੰ ਸੁਲਤਾਨ ਬਣਾ ਦਿਓ, ਰਾਜਾ ਬਣਾ ਦਿਓ ਇਹ ਇਲਾਕੇ ਦਾ। ਤੇ ਦੇਖੋ ਉਹਨੂੰ ਫੜ ਕੇ ਲੈ ਜਾਂਦੇ ਨੇ ਰਾਜ ਭਾਗ ਵਿੱਚ, ਇਸ਼ਨਾਨ ਪਾਣੀ ਕਰਵਾ ਕੇ ਵਿਧੀ ਅਨੁਸਾਰ ਉਹਨੂੰ ਰਾਜਾ ਬਣਾ ਦਿੱਤਾ ਜਾਂਦਾ, ਤਖਤ ਤੇ ਬਿਠਾ ਦਿੱਤਾ ਜਾਂਦਾ। ਦੇਖੋ ਇੱਕ ਗਰੀਬ ਬੱਚਾ ਇਸ ਤਰ੍ਹਾਂ ਵਿਧ ਦੇ ਨਾਲ ਰਾਜਾ ਬਣ ਜਾਂਦਾ। ਕਿੱਥੇ ਬਹੁਤ ਗਰੀਬ ਸੀ, ਇੱਕ ਟਾਈਮ ਰੋਟੀ ਪੱਕਦੀ ਸੀ, ਤੇ ਕਿੱਥੇ ਅੱਜ ਉਹ ਸੁਲਤਾਨ ਬਣ ਜਾਂਦਾ, ਰਾਜਾ ਬਣ ਜਾਂਦਾ, ਰਾਜਗੱਦੀ ਤੇ ਬੈਠਾ ਹੋਇਆ ਸੁੱਖ ਭੋਗਦਾ, ਆਪਣੀ ਮਾਤਾ ਨੂੰ ਵੀ ਬੁਲਾ ਲੈਂਦਾ, ਉਹਦਾ ਇਲਾਜ ਕਰਾਂਦਾ। ਇੱਥੇ ਮਹਾਰਾਜ ਦੇ ਬਚਨ ਕਹਿਣ ਤੋਂ ਭਾਵ ਅਟੱਲ ਸਨ। ਜਦੋਂ ਮਹਾਰਾਜ ਜੀ ਬਚਨ ਕਰਦੇ ਨੇ ਉਹ ਅਟੱਲ ਬਚਨ ਹੁੰਦੇ ਹਨ, ਤੇ ਉਹ ਇੱਕ ਭਿਖਾਰੀ ਨੂੰ ਵੀ ਰਾਜਾ ਬਣਾ ਸਕਦੇ। ਇੱਥੇ ਸੰਸਾਰ ਵਿੱਚ ਐਸਾ ਬਹੁਤ ਐਸੇ ਤਰ੍ਹਾਂ ਹੀ ਹੁੰਦਾ ਹੈ। ਕਈ ਵਾਰੀ ਰਾਜਾ ਜਿਹੜਾ ਉਹ ਭਿਖਾਰੀ ਬਣ ਜਾਂਦਾ, ਉਹਦੇ ਹੁਕਮ ਨਾਲ ਇੱਕ ਸਕਿੰਟ ਲੱਗਦਾ, ਰਾਜਗੱਦੀ ਤੋਂ ਉਤਰ ਜਾਂਦਾ। ਕਈ ਵਾਰੀ ਰਾ ਇੱਕ ਭਿਖਾਰੀ ਵੀ ਸਮਾਂ ਆਉਣ ਤੇ ਦੇਖੋ ਉਹਦੇ ਮਹਾਰਾਜ ਦੇ ਵਿਧ ਉਹ ਰਾਜਾ ਬਣਾ ਦਿੰਦਾ ਉਹਨੂੰ। ਇਹ ਸਤਿਗੁਰੂ ਜੀ ਦਾ ਹੁਕਮ ਹੈ। ਤੇ ਮਹਾਰਾਜ ਜੀ ਇੱਥੇ ਬਚਨ ਵੀ ਕਰਦੇ ਨੇ ਪੰਜਵੇਂ ਪਾਤਸ਼ਾਹ, ਰਾਜਾ ਰੰਕ ਕਰੇ ਖਿਨ ਭੀਤਰ। ਰਾਜੇ ਤੋਂ ਮਹਾਰਾਜ ਜੀ ਕਿਤੇ ਰੰਕ ਕਰਨ ਵਾਸਤੇ ਇੱਕ ਛਿਨ ਮਾਤਰ ਵਿੱਚ ਵੀ ਕਰ ਸਕਦਾ, ਖਿਨ ਭੀਤਰ। ਮਹਾਰਾਜ ਜੀ ਕਹਿੰਦੇ ਨੀਚੋ ਜੋਤ ਧਰੀ। ਮਹਾਰਾਜ ਜੀ ਕਹਿੰਦੇ ਨੀਚ ਨੂੰ ਵੀ ਉਹ ਜੋਤ ਜਦ ਰੱਖਦਾ ਉਹ ਅਟੱਲ ਪਦਵੀ ਦਵਾ ਦਿੰਦਾ। ਕਹਿੰਦੇ ਧਿਆਈਐ ਆਪਣੋ ਸਦਾ ਹਰੀ। ਤੇ ਮਹਾਰਾਜ ਜੀ ਰਹਾਉ ਦੀ ਪੰਕਤੀ ਵਿੱਚ ਬਚਨ ਕਰਦੇ ਨੇ, ਕਹਿੰਦੇ ਇਸ ਕਰਕੇ ਭਾਈ ਆਪਣੇ ਹਰੀ ਨੂੰ ਧਿਆਉਣਾ ਚਾਹੀਦਾ, ਜਪਣਾ ਚਾਹੀਦਾ, ਉਹਦੇ ਗੁਣ ਗਾਣੇ ਚਾਹੀਦੇ ਨੇ, ਗੀਤ ਗਾਣੇ ਚਾਹੀਦੇ ਹਨ। ਸੋਚ ਅੰਦੇਸਾ ਤਾਂ ਕਾ ਕਹਿਆ ਕਰੀਏ ਜਾ ਮਹਿ ਇੱਕ ਘਰੀ। ਮਹਾਰਾਜ ਜੀ ਕਹਿੰਦੇ ਇੱਕ ਘਰੀ। ਸੋਚ ਅੰਦੇਸਾ ਤਾਂ ਕਾ ਕਹਾ ਕਰੀ ਕਰੀਏ। ਮਹਾਰਾਜ ਜੀ ਕਹਿੰਦੇ ਬੀਤੇ ਸਮੇਂ ਦੀ ਕਾਹਤੋਂ ਸੋਚ ਕਰਦਾ ਤੂੰ? ਭੂਤਕਾਲ ਦੀ ਜਿਹੜਾ ਗੁਜ਼ਰ ਚੁੱਕਾ ਹੈ, ਬੀਤ ਚੁੱਕਾ ਸਮਾਂ ਹੈ, ਜਾਂ ਦੀ ਉਹਦੀ ਸੋਚ ਵਿੱਚ ਡੁੱਬੇ ਰਹਿੰਦੇ ਹਾਂ ਕਿ ਪਛਤਾਵੇ ਦੇ ਵਿੱਚ, ਜਾਂ ਅਸੀਂ ਆਉਣ ਵਾਲੇ ਸਮੇਂ ਦੀ ਸੋਚ ਕਰਦੇ ਹਾਂ ਕਿ ਅੱਗੇ ਸਾਡੇ ਨਾਲ ਕੀ ਬਣਨਾ ਹੈ। ਮਹਾਰਾਜ ਜੀ ਕਹਿੰਦੇ ਭਾਈ ਜਿਹੜਾ ਤੇਰੇ ਸਾਹਮਣੇ ਸਮਾਂ ਚੱਲ ਰਿਹਾ ਉਹਦੀ ਸੰਭਾਲ ਕਰ, ਜਿਹੜਾ ਤੇਰਾ ਸਾਹਮਣੇ ਹੈ ਉਹਦੀ ਤੂੰ ਸੰਭਾਲ ਨਹੀਂ ਕਰਦਾ, ਆਉਣ ਵਾਲੇ ਦੀ ਤੂੰ ਸੋਚ ਕਰਦਾ ਜਾਂ ਬੀਤ ਚੁੱਕੇ ਦਾ ਪਛਤਾਵਾ ਕਰਦਾ, ਕਹਿੰਦੇ ਕੁਝ ਵੀ ਨਹੀਂ ਮਿਲਣਾ।
ਕਹਿੰਦੇ ਜਿਹੜਾ ਸਮਾਂ ਤੇਰੇ ਹੱਥ ਦੇ ਵਿੱਚ ਆ, ਸਾਹਮਣੇ ਆ, ਉਹ ਸਮੇਂ ਵਿੱਚ ਨੂੰ ਧਿਆਉਣਾ ਕਰ। ਸੋਚ ਅੰਦੇਸਾ ਤਾਂ ਕਾ ਕਹਾਂ ਕਰੀਏ। ਮਹਾਰਾਜ ਜੀ ਕਹਿੰਦੇ ਕਿਉਂ ਕਰਦਾ ਐਸੀ ਸੋਚ? ਕਹਿੰਦੇ ਸੋ ਸੋਚ ਨਾਲ ਕੁਝ ਵੀ ਪ੍ਰਾਪਤ ਨਹੀਂ ਹੁੰਦਾ। ਜਾਂ ਮੈਂ ਇੱਕ ਘੜੀ, ਕਹਿੰਦੇ ਉਹਨੂੰ ਸਦਾ ਹੀ ਸਿਮਰਦਾ ਰਹਿ, ਕੋਈ ਘੜੀ ਕੋਈ ਪਲ ਖਾਲੀ ਨਾ ਛੱਡ, ਤਾਂ ਕਿ ਉਹ ਸਿਮਰਨ ਦੇ ਨਾਲ ਉਹਦੀ ਪ੍ਰਾਪਤੀ ਹੋ ਸਕੇ। ਰਹਾਉ ਤੁਮਰੀ ਟੇਕ ਪੂਰੇ ਮੇਰੇ ਸਤਿਗੁਰ, ਮਨ ਸਰਨ ਤੁਮਾਰੇ ਪਰੀ। ਇਹ ਰਹਾਉ ਦੀ ਪੰਕਤੀ ਦੇ ਵਿੱਚ ਮਹਾਰਾਜ ਜੀ ਅਖੀਰਲੇ ਪਦ ਵਿੱਚ ਬਚਨ ਕਰਦੇ ਹਨ, ਤੁਮਰੀ ਟੇਕ ਪੂਰੇ ਮੇਰੇ ਸਤਿਗੁਰ। ਮਹਾਰਾਜ ਜੀ ਕਹਿੰਦੇ ਮੈਨੂੰ ਤਾਂ ਤੇਰੀ ਟੇਕ ਹੈ ਮੇਰੇ ਸਤਿਗੁਰ ਪੂਰੇ, ਮਨ ਸਰਨ ਤੁਮਾਰੇ ਪਰੀ। ਕਹਿੰਦੇ ਮੇਰਾ ਮਨ ਤੁਹਾਡੀ ਸ਼ਰਨ ਵਿੱਚ ਪਿਆ। ਕਹਿੰਦੇ ਸਾਡਾ ਮਨ ਉਹਦੀ ਸ਼ਰਨ ਵਿੱਚ ਆ ਜਾਵੇ। ਮਹਾਰਾਜ ਜੀ ਕਹਿੰਦੇ ਉਹਦੀ ਸ਼ਰਨ ਗ੍ਰਹਿਣ ਕਰੇ। ਤੇ ਮਹਾਰਾਜ ਜੀ ਕਹਿੰਦੇ ਸਾਡੀ ਤਾਂ ਹੀ ਬੇਨਤੀ ਹੈ, ਤੁਮਰੀ ਟੇਕ ਪੂਰੇ ਮੇਰੇ ਸਤਿਗੁਰ। ਮਹਾਰਾਜ ਜੀ ਕਹਿੰਦੇ ਤੁਹਾਡੇ ਤੇ ਸਾਨੂੰ ਟੇਕ ਹੈ। ਟੇਕ ਤੋਂ ਭਾਵ ਹੁੰਦਾ ਭਰੋਸਾ, ਯਕੀਨ। ਮਨ ਸਰਨ ਤੁਮਾਰੇ ਪਰੀ, ਕਹਿੰਦੇ ਮੇਰਾ ਮਨ ਤੇਰੀ ਸ਼ਰਨ ਗ੍ਰਹਿਣ ਕਰ ਲੇ। ਅਚੇਤ ਇਆਣੇ ਬਾਰਕ ਨਾਨਕ ਹਮ ਤੁਮ ਰਾਖੋ ਧਾਰ ਕਰੀ। ਮਹਾਰਾਜ ਜੀ ਕਹਿੰਦੇ ਅਸੀਂ ਤੁਹਾਡੇ ਬੱਚੇ ਹਾਂ। ਅਚੇਤ ਇਆਣੇ, ਮਹਾਰਾਜ ਜੀ ਕਹਿੰਦੇ ਨਿਆਣੇ ਬੱਚੇ ਅਸੀਂ ਤੁਹਾਡੇ, ਬਾਰਕਾ ਨਾਨਕ ਹਮ ਤੁਮ ਰਾਖੋ ਧਾਰ ਪਰੀ। ਮਹਾਰਾਜ ਜੀ ਕਹਿੰਦੇ ਤੁਸੀਂ ਕਿਰਪਾ ਕਰਕੇ ਸਾਨੂੰ ਰੱਖ ਲਓ, ਅਸੀਂ ਭਾਵੇਂ ਗਲਤੀਆਂ ਕਰਦੇ ਹਾਂ, ਗੁਨਾਹ ਦੇ ਭਰੇ ਹਾਂ, ਹੈ ਤਾਂ ਤੁਹਾਡੇ ਬੱਚੇ ਹਾਂ। ਬਾਰਕਾ ਮਹਾਰਾਜ ਜੀ ਕਹਿੰਦੇ ਤੁਹਾਨੂੰ ਚੇਤੇ ਕਰਦੇ ਹਾਂ, ਤੁਹਾਡੇ ਅੱਗੇ ਬੇਨਤੀ ਕਰਦੇ ਹਾਂ, ਹਮ ਤੁਮ ਕਰੋ ਧਾਰ ਕਰੀ। ਮਹਾਰਾਜ ਜੀ ਕਹਿੰਦੇ ਤੁਸੀਂ ਕਿਰਪਾ ਕਰੀ ਤਾਂ ਭਾਵ ਹੱਥ ਨੂੰ ਕਹਿੰਦੇ ਨੇ, ਹੱਥਾਂ ਨੂੰ ਕਹਿੰਦੇ ਤੁਹਾਡੇ ਅੱਗੇ ਹੱਥ ਰੱਖ ਕੇ ਮਹਾਰਾਜ ਜੀ ਕਹਿੰਦੇ ਹੱਥ ਜੋੜ ਕੇ ਮਹਾਰਾਜ ਜੀ ਕਹਿੰਦੇ ਤੁਹਾਡੇ ਚਰਨਾਂ ਤੇ ਅਸੀਂ ਨਮਸਕਾਰ ਕਰਦੇ ਹਾਂ। ਆਪਣੇ ਬਾਰਕਾਂ ਨੂੰ ਮਹਾਰਾਜ ਜੀ ਕਹਿੰਦੇ ਗਲ ਨਾਲ ਲਾਣਾ ਕਰੋ। ਇਹ ਸ਼ਬਦ ਦੀ ਵਿਚਾਰ ਹੈ। ਇੱਥੇ ਦੋ ਸ਼ਬਦ ਸੰਪੂਰਨ ਹੁੰਦੇ ਹਨ। ਸਤਿਗੁਰੂ ਜੀ ਕਿਰਪਾ ਕਰਨ ਭਾਈ, ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰ ਦੇ ਸੇਵਾ ਨਿਭਾਉਂਦੇ ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਸਮੱਤ ਬਖਸ਼ਣ। ਆਈਆਂ ਸਰਬੱਤ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।